ਬਹੁਤ ਹੀ ਛੋਟੀ ਉਮਰ ਦਾ ਬੱਚਾ ਸੀ। ਬਹੁਤ ਹੀ ਛੋਟੀ ਉਮਰ ਦਾ ਬੱਚਾ ਸੀ। ਆਪਣਾ ਨਾਮ ਬੋਲ।
ਹਾਂਜੀ, ਦਿਲਬਾਗ ਸਿੰਘ ਜੀ। ਹੋਰ ਵਾਹਿਗੁਰੂ ਜੀ, ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲਾਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ ਹੁਣ ਕੀ ਕਰ ਸਕਦੇ, ਜੋ ਅਗਲੇ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ, ਬੇਟਾ ਇਸ ਤਰ੍ਹਾਂ ਡੈਥ ਹੋ ਗਈ ਏ।
ਕਿੰਨੀ ਏਜ ਸੀ ਉਹਦੀ?
6-7 ਸਾਲ ਦੇ ਹੈਗੇ ਹੈਂ। ਨਹੀਂ,
ਨਹੀਂ, ਉਮਰ ਮੁੰਡੇ ਬੱਚੇ ਦੀ ਉਮਰ 4-5।
5 ਸਾਲ।
5-6 ਸਾਲ ਦਾ ਹੈਗਾ, 6 ਸਾਲ ਦਾ।
ਛੋਟਾ ਛੋਟਾ ਬੱਚਾ।
ਤੇ ਦੂਸਰਾ ਜਿਹੜਾ ਜੇਰੇ ਇਲਾਜ ਆ, ਉਹਦੀ ਕਿੰਨੀ ਕੁ ਉਮਰ ਆ?
ਉਹ 30 ਕੁ ਸਾਲ ਦਾ ਹੈਗਾ ਜੀ।
ਕੀ ਗੱਲ ਹੋਈ ਹੈ, ਘਟਨਾ ਕਿਸ ਤਰ੍ਹਾਂ ਵਾਪਰੀ?
ਅਸੀਂ ਭਾਈ ਇੱਥੇ ਅੰਦਰ ਬੈਠੇ, ਨਾਲ ਹੀ ਆਪਣਾ ਘਰ ਆ। ਇੱਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ, ਤਿੰਨ ਬੱਚੇ। ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ। ਉਸ ਤੋਂ ਬਾਅਦ 'ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ ਤੇ ਜਦ ਮੁੜ ਕੇ ਮੁੰਡਾ ਕੱਢਿਆ ਥੱਲਿਓਂ ਤੇ ਮੁੰਡਾ ਸਾਹ ਉਹ ਐਂ ਗੱਡ ਦੀ ਪੱਟੀ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਪਿਆ ਸੀ ਉਹਦੇ ਥੱਲੇ।
ਕਿੰਨੀ ਉਮਰ ਸੀ ਉਸ ਬੱਚੇ ਦੀ?
4-5 ਸਾਲ ਸਰੀ, ਛੋਟਾ ਬੱਚਾ ਹੈ।
ਹੋਰ ਇੱਕ ਗੰਭੀਰ ਜ਼ਖਮੀ ਵੀ ਆ?
ਹਾਂਜੀ, ਉਹਦੇ ਇਹ ਸੱਟਾਂ ਲੱਗੀਆਂ ਜੀ ਇਹ ਚੀਜ਼ ਤੇ ਉਹਨੂੰ ਦੱਬ ਆਈ ਫਿਰ।
ਉਹ ਦਾਖਲ ਆ?
ਹੱਡੀ ਕਰੈਕ ਹੋ ਗਈ ਉਹਦੀ ਹੱਥ ਦੀ।
ਆਪਣਾ ਨਾਮ ਬੋਲ ਕੇ।
ਹਾਂਜੀ, ਦਿਲਬਾਗ ਸਿੰਘ ਜੀ। ਹੋਰ ਵਾਹਿਗੁਰੂ ਜੀ, ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲਾਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ ਹੁਣ ਕੀ ਕਰ ਸਕਦੇ, ਜੋ ਅਗਲੇ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ, ਬੇਟਾ ਇਸ ਤਰ੍ਹਾਂ ਡੈਥ ਹੋ ਗਈ ਏ।
ਕਿੰਨੀ ਏਜ ਸੀ ਉਹਦੀ?
6-7 ਸਾਲ ਦੇ ਹੈਗੇ ਹੈਂ। ਨਹੀਂ,
ਨਹੀਂ, ਉਮਰ ਮੁੰਡੇ ਬੱਚੇ ਦੀ ਉਮਰ 4-5।
5 ਸਾਲ।
5-6 ਸਾਲ ਦਾ ਹੈਗਾ, 6 ਸਾਲ ਦਾ।
ਛੋਟਾ ਛੋਟਾ ਬੱਚਾ।
ਤੇ ਦੂਸਰਾ ਜਿਹੜਾ ਜੇਰੇ ਇਲਾਜ ਆ, ਉਹਦੀ ਕਿੰਨੀ ਕੁ ਉਮਰ ਆ?
ਉਹ 30 ਕੁ ਸਾਲ ਦਾ ਹੈਗਾ ਜੀ।
ਕੀ ਗੱਲ ਹੋਈ ਹੈ, ਘਟਨਾ ਕਿਸ ਤਰ੍ਹਾਂ ਵਾਪਰੀ?
ਅਸੀਂ ਭਾਈ ਇੱਥੇ ਅੰਦਰ ਬੈਠੇ, ਨਾਲ ਹੀ ਆਪਣਾ ਘਰ ਆ। ਇੱਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ, ਤਿੰਨ ਬੱਚੇ। ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ। ਉਸ ਤੋਂ ਬਾਅਦ 'ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ ਤੇ ਜਦ ਮੁੜ ਕੇ ਮੁੰਡਾ ਕੱਢਿਆ ਥੱਲਿਓਂ ਤੇ ਮੁੰਡਾ ਸਾਹ ਉਹ ਐਂ ਗੱਡ ਦੀ ਪੱਟੀ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਪਿਆ ਸੀ ਉਹਦੇ ਥੱਲੇ।
ਕਿੰਨੀ ਉਮਰ ਸੀ ਉਸ ਬੱਚੇ ਦੀ?
4-5 ਸਾਲ ਸਰੀ, ਛੋਟਾ ਬੱਚਾ ਹੈ।
ਹੋਰ ਇੱਕ ਗੰਭੀਰ ਜ਼ਖਮੀ ਵੀ ਆ?
ਹਾਂਜੀ, ਉਹਦੇ ਇਹ ਸੱਟਾਂ ਲੱਗੀਆਂ ਜੀ ਇਹ ਚੀਜ਼ ਤੇ ਉਹਨੂੰ ਦੱਬ ਆਈ ਫਿਰ।
ਉਹ ਦਾਖਲ ਆ?
ਹੱਡੀ ਕਰੈਕ ਹੋ ਗਈ ਉਹਦੀ ਹੱਥ ਦੀ।